ਆਓ ਅਸੀਂ ਪ੍ਰਭੂ ਵੱਲ ਮੁੜੀਏ। ਮਸੀਹ ਵਿੱਚ ਮੇਰੇ ਪਿਆਰੇ ਭਰਾਵੋ ਅਤੇ ਭੈਣੋ, ਅੱਜ ਦੇ ਪਹਿਲੇ ਪਾਠ ਦੇ ਵਿੱਚ ਪ੍ਰਭੂ ਖੁਦਾ ਹੋਸੀਆ ਨਬੀ ਦੇ ਰਾਹੀਂ ਸਾਨੂੰ ਕਹਿੰਦਾ ਹੈ, ਤੁਹਾਡਾ ਪਿਆਰ ਮੇਰੇ ਨਾਲ ਉਸ ਤਰ੍ਹਾਂ ਛੇਤੀ ਹੀ ਖਤਮ ਹੋ ਗਿਆ, ਜਿਸ ਤਰ੍ਹਾਂ ਸਵੇਰ ਦੀ ਧੁੰਦ ਅਤੇ ਤਰੇਲ ਕੁਝ ਚਿਰ ਵਿੱਚ ਖਤਮ ਅਤੇ ਅਲੋਪ ਹੋ ਜਾਂਦੀ ਹੈ। ਮਸੀਹ ਵਿੱਚ ਮੇਰੇ ਪਿਆਰਿਓ, ਪ੍ਰਭੂ ਕੇਵਲ ਸਾਡੇ ਤੋਂ ਸੱਚਾ ਪਿਆਰ ਚਾਹੁੰਦਾ ਹੈ। ਉਹ ਚਾਹੁੰਦਾ ਹੈ ਕਿ ਅਸੀਂ ਉਸ ਵੱਲ ਮੁੜੀਏ ਅਤੇ ਉਸ ਨੂੰ ਜਾਣੀਏ। ਉਸੇ ਤਰ੍ਹਾਂ ਮਸੀਹ ਵਿੱਚ ਮੇਰੇ ਪਿਆਰੇ ਭਰਾਵੋ ਅਤੇ ਭੈਣੋ, ਅੱਜ ਦੀ ਪਾਕ ਅੰਜੀਲ ਦੇ ਵਿੱਚ ਅਸੀਂ ਦੇਖਦੇ ਹਾਂ ਫਰੀਸੀ ਅਤੇ ਟੈਕਸ ਲੈਣ ਵਾਲੇ ਦੀ ਰੂਪ ਕਥਾ। ਉਹ ਫਰੀਸੀ ਆਦਮੀ ਆਪਣੇ ਆਪ ਨੂੰ ਪ੍ਰਭੂ ਦੇ ਸਾਹਮਣੇ ਅਤੇ ਦੂਸਰਿਆਂ ਦੇ ਸਾਹਮਣੇ ਚੰਗਾ ਬਣਾਉਂਦਾ ਹੈ, ਪਰ ਟੈਕਸ ਲੈਣ ਵਾਲਾ ਆਪਣੇ ਆਪ ਨੂੰ ਪ੍ਰਭੂ ਦੇ ਸਾਹਮਣੇ ਹਲੀਮ ਅਤੇ ਨਮਰ ਬਣਾਉਂਦਾ ਹੈ। ਉਹ ਆਪਣੀ ਛਾਤੀ ਪਿੱਟਦਾ ਹੋਇਆ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰਦਾ ਹੈ, ਕਹਿੰਦਾ ਹੈ, ਹੇ ਖੁਦਾ, ਮੈਂ ਪਾਪੀ ਮਨੁੱਖ ਹਾਂ, ਮੇਰੇ ਉੱਤੇ ਦਇਆ ਕਰ। ਮਸੀਹ ਵਿੱਚ ਮੇਰੇ ਪਿਆਰਿਓ, ਇਹ ਪ੍ਰਾਰਥਨਾ ਹਰ ਰੋਜ਼ ਸਾਡੀ ਵੀ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਵੀ ਆਪਣੇ ਜੀਵਨ ਦੇ ਵਿੱਚ ਹਰ ਦਿਨ, ਹਰ ਪਲ ਪਾਪ ਕਰਦੇ ਹਾਂ। ਆਓ ਅਸੀਂ ਵੀ ਆਪਣੇ ਪਾਪਾਂ ਵੱਲੋਂ ਮੂੰਹ ਮੋੜੀਏ ਅਤੇ ਇਹ ਪ੍ਰਾਰਥਨਾ ਕਰਨ ਦੇ ਯੋਗ ਬਣੀਏ, ਹੇ ਪ੍ਰਭੂ, ਮੈਂ ਪਾਪੀ ਹਾਂ, ਮੇਰੇ ਉੱਤੇ ਦਇਆ ਕਰ।